ਜੇ ਗੱਦੋ ਉੱਪਰ ਆਇਆ ਹਨ ਕੀ ਪਾਣੀ ਖੜਿਆ ਥੋੜਾ ਜਿਹਾ ਅਲਰਟ ਸੀਗਾ ਬਿਕੋਜ਼ ਲੈਵਲ ਜੋ ਪਿਛੋਂ ਪਾਣੀ ਵਧਿਆ ਸੀਗਾ ਉਹ ਮਾਲੀ ਕ੍ਰਾਸ ਕਰਕੇ ਸਾਡੇ ਕੋਲ 8-9 ਵਜੇ ਤੱਕ ਵਧ ਕੇ ਫਿਰ ਘਟਣਾ ਸ਼ੁਰੂ ਹੋ ਜਾਣਾ ਤਾਂ ਅਸੀਂ ਹਰਿਆਣਾ ਵੱਲ ਜਾਂ ਜਿਹੜੇ ਕੈਚਮੈਂਟ ਏਰੀਆ ਗੱਗਰ ਦਾ ਉਹ ਪੂਰਾ ਮੋਨੀਟਰ ਕਰਦੇ ਹਾਂ ਹਰ ਗੋਜ ਤੇ ਰੀਡਿੰਗ ਹੁੰਦੀ ਹੈ ਕਿ ਉੱਥੇ ਕਿੰਨਾ ਲੈਵਲ ਹੈ ਜਿੰਨਾ ਵਾਕਰਪੁਰ ਤੇ ਹੁਣ ਘਟ ਗਿਆ ਹੈਗਾ 5 ਫੁੱਟ ਤੇ ਆ ਗਿਆ ਹੈ ਤਾਂ ਜਦੋਂ ਵੀ ਕੁਝ ਹੋਣਦਾ ਹੈਗਾ ਅਸੀਂ ਅਲਰਟ ਵੀ ਜਾਰੀ ਕਰਦੇ ਹਾਂ ਤਾਂ ਹਾਲ ਦੀ ਘੜੀ ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ ਹਾਲਾਤ ਅੰਡਰ ਕੰਟਰੋਲ ਹੈ ਧੀਰੇ ਧੀਰੇ ਪਾਣੀ ਘਟਣਾ ਸ਼ੁਰੂ ਹੋ ਜਾਣਾ ਹੈਗਾ ਤਾਂ ਸਾਡੀ ਕੋਸ਼ਿਸ਼ ਇਹ ਕਿ ਜਿੱਥੇ ਵੀ ਕਿਤੇ ਖਾਰ ਨਾ ਪੈ ਰਹੀ ਉਹ ਪਾਣੀ ਦੀ ਕਿਉਂਕਿ ਉਹਦੇ ਕਰਕੇ ਨੁਕਸਾਨ ਹੁੰਦਾ ਹੈ ਜਾਂ ਜਿੰਨਾ ਵੀ ਵਧਣਾ ਹੈ ਤਾਂ ਕਿ ਲੋਕਾਂ ਨੂੰ ਵੀ ਪੈਨਿਕ ਨਾ ਹੋ ਕਲ ਪੁਆਇੰਟਸ ਹੈਗੇ ਉੱਥੇ ਸਾਡੇ ਸੀਨੀਅਰ ਅਫਸਰ ਵਿਜ਼ਿਟ ਵੀ ਕਰ ਆਏ ਆ ਲੋਕਾਂ ਨਾਲ ਵੀ ਪੂਰਾ رابطہ ਹੈਗਾ ਔਰ ਜਿੱਥੇ ਵੀ ਤਿਆਰੀਆਂ ਦੀ ਲੋੜ ਹੈ ਕੋਈ ਰੀਇਨਫੋਰਸਮੈਂਟ ਕਰਨਾ ਹੈ ਤਾਂ ਅਸੀਂ ਮੌਕੇ ਤੇ ਮੌਕੇ ਕਰ ਰਹੇ ਹਾਂ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਅਸੀਂ 24 ਘੰਟੇ ਜਿਹੜੇ ਗੇਜ ਰੀਡਿੰਗ ਹੈ ਤੇ ਜਿਹੜਾ ਪ੍ਰੈਡਿਕਸ਼ਨ ਵੀ ਹੈ ਉਹਦੀ ਮੋਨਿਟਰਿੰਗ ਕਰਦੇ ਹਾਂ ਤੇ ਪਾਣੀ ਵਧਿਆ ਜਿੱਥੇ ਵੀ ਹੈਗਾ ਤਾਂ ਉੱਥੇ ਲੋਕੀ ਵਿਜੀਲੈਂਟ ਰਹਿਣ ਪਾਣੀ ਆ ਜੋ ਵੀ ਵਾਟਰ ਬਾਡੀਜ਼ ਹੈ ਉਹਨਾਂ ਦੇ ਨੇੜੇ ਨਾ ਜਾਣ ਨਾਲ ਦੀ ਨਾਲ ਜੇਕਰ ਕਿਤੇ ਕੁਝ ਲੱਗਦਾ ਹੈਗਾ ਤਾਂ ਉਹਦੀ ਸੂਚਨਾ ਵੀ ਦੇਣ ਪਰ ਹਜੇ ਪੈਨਿਕ ਹੁੰਦੀ ਕੋਈ ਲੋੜ ਨਹੀਂ ਹੈਗੀ ਅਸੀਂ ਮੋਨਿਟਰਿੰਗ ਵੀ ਕਰ ਰਹੇ ਹਾਂ ਸਾਰਾ ਕੁਝ ਦੇਖ ਰਹੇ ਹਾਂ ਲੋਕਾਂ ਦਾ ਪੂਰਾ ਸਹਿਯੋਗ ਹੈਗਾ ਸਰਪੰਚ ਸਾਹਿਬ ਪਿੰਡ ਦੇ ਲੋਕ ਹੀ ਹੋ ਗਏ ਔਰ ਸਭ ਤੋਂ ਵਧੀਆ ਗੱਲ ਤੁਸੀਂ ਦੇਖੋਗੇ ਕਿ ਸਾਡੇ ਬਜ਼ੁਰਗ ਵੀ ਨਾਲ ਖੜੇ ਹੈ ਜੋ ਸਾਨੂੰ ਦੱਸਦੇ ਵੀ ਰਹਿੰਦੇ ਹੈਗੇ ਕਿ ਕਿੱਦਾਂ ਪਹਿਲਾ ਹੋਇਆ ਹੈਗਾ ਜਾਂ ਗਾਈਡ ਵੀ ਕਰਦੇ ਹੈਗੇ ਤਾਂ ਸਭ ਦਾ ਨਾਲ ਸਾਥ ਵੀ ਹੈਗਾ ਬਸ ਇੱਕੋ ਹੀ ਹੈਗਾ ਕਿ ਆਪਾਂ ਜਦੋਂ ਪਾਣੀ ਦਾ ਉਫਾਨ ਵੀ ਹੁੰਦਾ ਹੈ ਵਰਖਾ ਦਾ ਤੇ ਮੌਸਮ ਮਚੂ ਆਪਨੇ ਜਾਨਵਰਾਂ ਨੂੰ ਜਾਂ ਸਾਰੇ ਬਦੁਰ ਕੁੱਤੇ ਜਿੰਨੀ ਵੀ ਵਾਟਰ ਬੋਡੀ ਤੇ ਉਹਨਾਂ ਦੇ ਨੇੜੇ ਨਾ ਜਾਣ ਮੈਂ ਖਾਸ ਕਰ ਕਿਹੜੇ ਕਿਹੜੇ ਪਿੰਡਾਂ ਨੇ ਜਿੱਥੇ ਅਲਰਟ ਜਾਰੀ ਕੀਤਾ ਗਿਆ ਜਾਂ ਕੋਈ ਏਰੀਆ ਐਸਾ ਹੈਗਾ ਜਿਹੜਾ ਖਾਲੀ ਕਰਵਾਇਆ ਜਾ ਰਿਹਾ ਹੁਣ ਆ ਨਹੀਂ ਖਾਲੀ ਅਸੀਂ ਕੁਝ ਨਹੀਂ ਕਰਾ ਰਹੇ ਹਾਂ ਜਿੰਨੇ ਕੁ ਵੀ ਸਾਡੇ ਪਿੰਡ ਹੈਗੇ ਜੋ ਵੀਕ ਪੁਆਇੰਟਸ ਲੱਗਦੇ ਹੈਗੇ ਜਿੱਦਾ ਇੱਥੋਂ ਅਸੀਂ ਸ਼ੁਰੂ ਕੀਤਾ ਹੈਗਾ ਮਾੜੂ ਹੋ ਗਿਆ ਸਾਡਾ ਜਮਾਰੂ ਪਿੰਡ ਹੋ ਗਏ ਜਿੰਨੇ ਵੀ ਉੰਸਰ ਲਗਦੇ ਨਾਲ ਇੱਕ ਦਾਦੇ ਪੁਆਇੰਟ ਤੇ ਕਿਥੇ ਸਾਨੂੰ ਖਬਰ ਵੀ ਆਈ ਸੀ ਕਿ ਕੁਝ ਵੀਕ ਪੁਆਇੰਟਸ ਹੈਗੇ ਤਾਂ ਉੱਥੇ ਰੀਨਫੋਰਸਮੈਂਟ ਵੀ ਨਾਲ ਦੀ ਨਾਲ ਕਰਾ ਦਿੱਤਾ ਗਿਆ ਹੈਗਾ ਤੇ ਪਿੱਛੋਂ ਪਾਣੀ ਕੱਟ ਗਿਆ ਹੈਗਾ ਹੁਣ ਤਾਂ ਇੱਕ ਵਾਰੀ ਪੀਕ ਹਿੱਟ ਕਰਕੇ ਹੁਵੀ ਹੁਣ ਰੀਸੀਵ ਹੋਣਾ ਸ਼ੁਰੂ ਹੋ ਜਾਣਾ ਹੈ ਜਿਸ ਤਰ੍ਹਾਂ ਲੋਕਾਂ ਨਾਲ ਗੱਲਬਾਤ ਕਰ ਰਹੇ ਹੋ ਹਨ ਪਿਛਲੀ ਵਾਰੀ ਜਿਸ ਤਰ੍ਹਾਂ ਪਾਣੀ ਕੱਗਾ ਦਰਿਆ ਦੇ ਨਾਲ ਲੱਗਦੇ ਹੋਏ ਹਨ ਇਲਾਕਿਆਂ 'ਚ ਉਹ ਖੇਤਾਂ ਵਾਲ ਨੂੰ ਦਾਖਲ ਹੋਇਆ ਸੀ ਕਾਫੀ ਨੁਕਸਾਨ ਵੀ ਹੋਇਆ ਸੀਗਾ ਉਸ ਏਰੀਆ ਦਾ ਕੋਈ ਜਾਇਜ਼ਾ ਲਿੱਤਾ ਮੈਂ ਤੁਸੀ ਸਾਰੇ ਏਰੀਆ ਤੇ ਅਸੀਂ ਪਹਿਲਾਂ ਵੀ ਦੇਖ ਰਹੇ ਸੀਗੇ ਕਿ ਕੋਈ ਰੀਨਫੋਰਸਮੈਂਟ ਕਰਨਾ ਹੈ ਜਿੰਨੇ ਵੀ ਪ੍ਰਬੰਧ ਮੁਕੰਮਲ ਕਰਨੇ ਸੀਗੇ ਪਹਿਲਾਂ ਵੀ ਕਰ ਲਈ ਸੀਗੇ ਹੁਣ ਮੌਕੇ ਤੇ ਜਦੋਂ ਤੁਸੀਂ ਦੇਖ ਰਹੇ ਹੋ ਕਿ ਪਾਣੀ ਵਧ ਵੀ ਗਿਆ ਹੈ ਤਾਂ ਵੀ ਸਾਡੇ ਪ੍ਰਬੰਧ ਪੂਰੇ ਮੁਕੰਮਲ ਹੈ ਰੀਨਫੋਰਸਮੈਂਟ ਤੇ ਲੋਡ ਹੈ ਉਹ ਵੀ ਦੇਖ ਰਹੇ ਹਾਂ ਜਿੱਥੇ ਕੁਝ ਸਪਿਲਓਵਰ ਹੋਣਾ ਹੈਗਾ ਜਾਂ ਅਜੇ ਤੱਕ ਕੁਝ ਹੋਇਆ ਨਹੀਂ ਹੈਗਾ ਕੁਈ ਸਿਚੁਏਸ਼ਨ ਦਾ ਜਾਇਜ਼ਾ ਸਾਡੇ ਕੋਲ ਹੈ ਪਰ ਪਾਣੀ ਹੋਰ ਜ਼ਿਆਦਾ ਛੱਡੇ ਜਾਂਦਾ ਤਾਂ ਕਿਸੇ ਜੀ ਨਹੀਂ ਛੱਡ ਰਹੇਗੇ ਅਸੀਂ ਅੱਗੇ ਦਾ ਫੋਰਕਾਸਟ ਵੀ ਜਿਹੜਾ ਬਾਰਿਸ਼ ਦਾ ਵੀ ਹੈਗਾ ਸਾਰਾ ਕੁਝ ਦੇਖ ਰਹੇ ਹਾਂ ਕਿੱਥੇ ਕੀ ਹੈਗਾ ਅਸੀਂ ਬੈਗਸ ਹੋ ਗਏ ਜਾਂ ਕੰਡਿਆਲੀ ਤਾਰ ਅਸੀਂ ਉਹ ਵੀ ਵਨ ਵੀ ਬਣਾ ਰੱਖੇਗੇ ਪ੍ਰੋਪਰ ਉਹਨਾਂ ਨੂੰ ਰੱਖ ਵੀ ਰਹਿ ਜੰਬੋ ਬੈਗਸ ਵਿੱਚ ਵੀ ਸਾਰੀ ਤਿਆਰੀਆਂ ਸਾਡੇ ਮੁਕੰਮਲ ਹੈਗੀ ਬਟ ਮੈਨੂੰ ਲੱਗਦਾ ਹੈਗਾ ਕਿ ਰਬ ਦੀ ਮਿਹਰ ਰਹਿਣੀ ਹੈਗੀ ਤੇ ਕਾਫੀ ਕੰਟਰੋਲਡ ਫਲੋ ਹੈਗਾ ਅਜੇ ਪਿੱਛੋਂ ਪਾਣੀ ਕੋਈ ਛੱਡਿਆ ਨਹੀਂ ਜਾ ਰਹਾ ਉੱਥੇ ਲੈਵਲ ਕਾਫੀ ਕਟ ਗਿਆ ਹੈਗਾ ਇੱਥੋਂ ਵੀ ਹੁਣ ਘਟਨਾ ਸ਼ੁਰੂ ਹੋ ਜਾਣਾ ਹੈ ਰਾਤ ਤੱਕ ਇੱਕ ਵਾਰੀ ਥੋੜਾ ਬਹੁਤ ਹੋਰ ਵਧੂਗਾ ਬਟ ਫਿਰ ਵੀ ਆਪਾਂ ਨੂੰ ਕਾਸ਼ਨ ਕਾਸ਼ੀਅਸ ਰਹਿੰਦੇ ਰੂ ਇਸ ਟਾਈਮ ਤਾਂ ਘਰ ਦੇ ਕੋਲ ਤੇ ਹੁਕ ਕਿ ਤੱਕ ਕਾਰ ਦੇ ਲੈਵਲ ਕਿੰਨਾ ਕੁ ਵਧਿਆ ਹੈ ਔਰ ਕਿੰਨੇ ਕਿ ਘੰਗਰਪੁਰ ਤੋਂ ਸ਼ੁਰੂਆਤ ਕੀਤੀ ਸੀਗੀ ਉੱਥੋਂ ਦਾ ਗੋਦ ਦੇਖਦੇ ਆ ਉੱਥੇ ਸਵੇਰੇ 11 ਫੁੱਟ ਤੋਂ ਉੱਪਰ ਚਲਾ ਗਿਆ ਸੀਗਾ ਉੱਥੇ ਕੱਟ ਕੇ ਹੁਣ 5 ਫੁੱਟ ਆ ਗਿਆ ਹੈਗਾ ਇੱਥੇ ਸਾਡੇ ਕੋਲ 11 ਫੁੱਟ ਦੇ ਕਰ ਤਕਰੀਬਨ ਹੈਗਾ ਥੋੜਾ ਜਿਆ ਹੋਰ ਵੱਧੂਗਾ ਇਸੀ ਕਰਕੇ ਅਲਰਟ ਵੀ ਅਸੀਂ ਮਾਰਨਿੰਗ ਜਾਰੀ ਕਰਤਾ ਸੀਗਾ ਇਸ ਤੋਂ ਬਾਅਦ 8 ਵਜੇ ਤੋਂ ਬਾਅਦ ਇੱਥੇ ਕਟਣਾ ਸ਼ੁਰੂ ਹੋ ਜਾਣਾ ਹੈ ਸਿਮਿਲਰਲੀ ਜਿਹੜੇ ਅੱਗੇ ਟੰਗ ਟਾਂਗਰੀ ਔਰ ਮਾਰਕੰਡਾ ਹੈਗੀ ਸਭ ਦਾ ਅਸੀਂ ਮੋਨੀਟਰ ਕਰ ਰਹੇ ਹਾਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਲੋਕਾਂ ਨੂੰ ਇੱਕੋ ਹੀ ਅਪੀਲ ਹੈਗੀ ਕਿ ਜਦੋਂ ਵੀ ਵਰਖਾ ਦਾ ਮੌਸਮ ਹੁੰਦਾ ਹੈ ਤਾਂ ਕੌਸ਼ਿਸ਼ ਰਹੀਏ ਕਿੱਥੇ ਵੀ ਤੁਹਾਡੇ ਕੋਲ ਕੋਈ ਜਾਣਕਾਰੀ ਆਂਦੀ ਹੈ ਕੋਈ ਲੱਗਦਾ ਹੈਗਾ ਕਿ ਪਾਣੀ ਵਿਖਾਰ ਪੈ ਰਹੀ ਹੈ ਕਈ ਵਾਰੀ ਕਟ ਪਾਣੀ ਵੀ ਹੋ ਤਾਂ ਵੀ ਉਹ ਦੀਖਾਰ ਪੈ ਕੇ ਨੁਕਸਾਨ ਹੋ ਜਾਂਦਾ ਹੈ ਤਾਂ ਉਦਾਂ ਦੀ ਸਾਨੂੰ ਅਲਰਟ ਦੱਸਿਆ ਜਾਵੇ ਤੇ ਨਾਲ ਹੀ ਨਾਲ ਸਾਡੇ ਵੱਲੋਂ ਜੋ ਵੀ ਜਾਣਕਾਰੀ ਹੋਊਗੀ ਉਹ ਟਾਈਮ ਸਿਰ ਸਾਂਝੀ ਕੀਤੀ ਜਾਊਗੀ ਤਾਂ ਕਿਸੇ ਤਰੀਕੇ ਦੀ ਪੈਨਿਕ ਨਾ ਕਰਨ ਕਈ ਵਾਰੀ ਪੈਨਿਕ ਇਸੇ ਜ਼ਿਆਦਾ ਨੁਕਸਾਨ ਹੋ ਜਾਂਦਾ ਹੈਗਾ ਸਾਡੇ ਬਜ਼ੁਰਗ ਵੀ ਹੁੰਦੇ ਹੈਗੇ ਜਿਵੇਂ ਕਿ ਹੁਣ ਖਬਰ ਆ ਰਹੀ ਸੀ ਕਿ ਬਹੁਤ ਪਾਣੀ ਵਧ ਗਿਆ ਆਏਗਾ ਬਾੜ ਆ ਗਈ ਸਮਾਨ ਹਟਾ ਲੋ ਤਾਂ ਉਹਦੇ ਕਾਫੀ ਨੁਕਸਾਨ ਹੁੰਦੇ ਤਾਂ ਮੇਰੀ ਬੇਨਤੀ ਹੈਗੀ ਕਿ ਆਪਾਂ ਸਹਿਯਮ ਰੱਖਿਏ ਔਰ ਸਾਡੀ ਟੀਮਾਂ 24 ਘੰਟੇ ਸੇ ਮੌਜੂਦ ਹਨ ਤੁਹਾਡੇ ਤੋਂ ਵੱਧ ਸਾਨੂੰ ਚਿੰਤਾ ਹੈਗੀ ਅਸੀਂ ਹਰਿਆਣਾ ਤੋਂ ਲੈ ਕੇ ਜਿੰਨਾ ਵੀ ਕੈਚਮੈਂਟ ਏਰੀਆ ਹੈ ਇੱਕ ਇੱਕ ਪੁਆਇੰਟ ਮੋਨੀਟਰ ਕਰ ਰਹੇ ਹਾਂ ਤੇ ਸਾਡੀ ਤਿਆਰੀਆਂ ਵੀ ਪੂਰੀਆਂ ਹੈਗੀਆਂ ਤੇ ਤੁਹਾਡਾ ਸਹਿਯੋਗ ਰਹਾ ਤੇ ਰੱਬ ਦੀ ਮਿਹਰ ਰਹੂਗੀ ਆਪਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉ। ਥੈਂਕ ਯੂ।